ਜੇ ਤਰੀਕੇ ਦੇਖਦੇ ਹੋ?
ਬਿਲਕੁਲ, ਅੱਜ ਬਹੁਤ ਖੁਸ਼ੀ ਹੈ ਔਰ ਮੈਂ ਸਾਰੇ ਇਲਾਕੇ ਨੂੰ, ਸਾਰੇ ਸੰਗਰੂਰ ਦੇ ਵਾਸੀਆਂ ਦਾ ਮੈਂ ਧੰਨਵਾਦ ਵੀ ਕਰਦੀ ਹਾਂ ਤੇ ਸਾਰਿਆਂ ਨੂੰ ਵਧਾਈ ਵੀ ਦਿੰਦੀ ਹਾਂ। ਸਾਡੇ ਵਰਕਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੀ ਹਾਂ ਔਰ ਜਿੰਨਾ ਵੱਡਾ ਫਤਵਾ, ਜਿੰਨਾ ਵੱਡਾ ਮੈਂਡੇਟ ਅੱਜ ਸੰਗਰੂਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ, ਇਹ ਸਾਬਤ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਪਿਛਲੇ ਦੋ ਸਾਲਾਂ ਤੋਂ ਜਿਹੜੇ ਕੰਮ ਕੀਤੇ ਆ, ਔਰ ਅੱਜ ਸੰਗਰੂਰ ਦੇ ਲੋਕਾਂ ਨੇ ਸਾਡਾ ਹੌਸਲਾ ਵਧਾਇਆ। ਪੌਣੇ ਦੋ ਲੱਖ ਦੀ ਲੀਡ ਤੇ ਆ ਸੰਗਰੂਰ ਨੂੰ ਜਿਹੜਾ ਇੱਥੋਂ ਜਿਤਾ ਕੇ ਸਾਡੇ ਭਰਾ ਗੁਰਮੀਤ ਸਿੰਘ ਮੀਤ ਹੇਅਰ ਨੂੰ ਅੱਜ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜਿਆ ਲੋਕਾਂ ਨੇ। ਸੋ ਅਸੀਂ ਧੰਨਵਾਦ ਵੀ ਕਰਦੇ ਹਾਂ ਔਰ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਸੰਗਰੂਰ ਜਿਹੜੀ ਕਿ ਅ, ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹੀ ਜਾਂਦੀ ਸੀ ਤੇ ਅੱਜ ਰਾਜਧਾਨੀ ਦੇ ਵਿੱਚ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਐਡੇ ਵੱਡੇ ਮਾਰਜਨ ਦੇ ਨਾਲ ਜਿਹੜਾ ਫਤਵੇ ਨਾਲ ਅੱਜ ਜਿਹੜਾ ਝੰਡਾ ਲਹਿਰਾਇਆ ਗਿਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਔਰ ਧੰਨਵਾਦ ਸ਼ਬਦ ਬਹੁਤ ਛੋਟਾ ਰਹਿ ਜਾਂਦਾ ਜਿੰਨਾ ਮੈਂਡੇਟ ਜਿਹੜਾ ਸੰਗਰੂਰ ਦੇ ਲੋਕਾਂ ਨੇ ਜਿਹੜਾ ਦਿੱਤਾ।
ਅਗਰ ਗੱਲ ਕਰੀਏ, ਅਸੀਂ ਲੱਗਦਾ ਸੀ ਵੀ ਇੰਨਾ ਵਿਰੋਧ ਹੋ ਰਿਹਾ, ਫਿਰ ਵੀ ਲੱਗਦਾ, ਪਰ ਐਡੀ ਵੱਡੀ ਲੀਡ ਲੈਣਾ ਤੁਹਾਡੇ ਹਲਕੇ 'ਚੋਂ, ਇੰਨੀ ਜਿੱਤ ਪ੍ਰਾਪਤ ਕਰਨਾ, ਕਿਵੇਂ ਦੇਖਦੇ ਹੋ?
ਅ, ਦੇਖੋ, ਅ, ਕਿਸੇ ਦਾ ਕੋਈ ਵਿਰੋਧ ਨਹੀਂ ਸੀਗਾ। ਪਬਲਿਕ ਹੈ ਜਿਹੜੀ, ਉਹਨਾਂ ਨੇ ਜਿਨ੍ਹਾਂ ਨੇ ਵੋਟ ਕਰਨੀ ਹੁੰਦੀ ਆ, ਉਹ ਲੋਕ ਨੇ ਜਿਹੜੇ ਉਹ ਸਾਰਾ ਕੁਝ ਦੇਖਦੇ ਆ। ਸੋ ਉਹਨਾਂ ਨੇ ਵਰਕਿੰਗ ਵੀ ਦੇਖੀ ਹੈ, ਸਰਕਾਰ ਦੇ ਕੰਮਕਾਰ ਵੀ ਦੇਖੇ ਆ, ਸਾਡੀ ਟੀਮ ਦਾ ਕੰਮ ਵੀ ਦੇਖਿਆ, ਸਾਰਾ ਕੁਝ ਦੇਖ ਕੇ ਅੱਜ ਲੋਕਾਂ ਨੇ ਸਾਡਾ ਹੌਸਲਾ ਵਧਾਇਆ ਔਰ ਜਿੱਥੋਂ ਸਾਬਤ ਹੁੰਦਾ ਕਿ ਆ ਸੰਗਰੂਰ ਹਲਕਾ ਜਿਹੜਾ ਨੌਂ ਹਜ਼ਾਰ ਦੀ ਲੀਡ ਤੇ ਅਸੀਂ ਜਿੱਤਿਆ ਤੇ ਓਵਰਆਲ ਜਿਹੜੇ ਹਲਕੇ ਦੀ ਅੱਜ ਪੌਣੇ ਦੋ ਲੱਖ ਦੀ ਜਿਹੜੀ ਲੀਡ ਸੰਗਰੂਰ ਦੇ ਲੋਕਾਂ ਨੇ ਜਿਹੜੀ ਦਿੱਤੀ ਹੈ, ਕਿ ਸਾਬਤ ਕਰਦਾ ਕਿ ਲੋਕ ਨੇ ਜਿਹੜੇ ਸਰਕਾਰ ਦੇ ਕੰਮਕਾਰ ਨੇ ਜਿਨ੍ਹਾਂ ਤੋਂ ਸੰਗਰੂਰ ਦੇ ਲੋਕ ਜਿਹੜੇ ਖੁਸ਼ ਆ।
ਮੈਡਮ, ਤੇਰਾਂ ਜ਼ੀਰੋ ਸੀਗੇ, ਤਿੰਨ ਸੀਟਾਂ ਨਾਲ ਤੁਹਾਨੂੰ ਸਬਰ ਕਰਨਾ ਪਿਆ, ਕਿਸ ਤਰ੍ਹਾਂ ਦੇ?
ਅ, ਬਿਲਕੁਲ, ਜਿਹੜੀਆਂ ਕੋਈ ਕਮੀਆਂ ਰਹੀਆਂ ਨੇ, ਜਿੱਥੇ ਕਿਤੇ ਕੋਈ ਘਾਟ ਰਹੀ ਹੈ, ਉਹਨਾਂ ਦਾ ਅਸੀਂ ਜਿਹੜਾ ਅ, ਮੰਥਨ ਕਰਾਂਗੇ ਔਰ ਅੱਗੇ ਵਾਸਤੇ ਜਿਹੜਾ ਤਕੜੇ ਹੋ ਕੇ ਜਿਹੜਾ ਹੋਰ ਜਿਹੜਾ ਕੰਮ ਕਰਾਂਗੇ।